ਹਰਪਿੰਦਰ ਚੌਹਾਨ ਬ੍ਰਿਟਿਸ਼ ਸਿਟੀਜ਼ਨ ਆ ਤੇ ਅਮਰੀਕਾ ਦੇ ਵਿੱਚ ਉਹ 2016 ਚ ਬਿਜ਼ਨਸ ਕਰਨ ਆਇਆ ਤੇ ਕਾਫੀ ਸਾਰੇ ਉਹਨੇ ਬਿਜ਼ਨੈਸਸ ਸੈਟਅਪ ਕੀਤੇ। ਅਨਫੋਰਚੂਨੇਟਲੀ ਜਿਹੜੇ ਉਹਦੇ ਬਿਜ਼ਨੈਸਸ ਆ, ਉਹ ਫੇਲ ਹੋ ਗਏ। ਆਪਾਂ ਦੇਖਦੇ ਹੀ ਆ, ਬਹੁਤ ਬੜੀਆਂ ਕੰਪਨੀਆਂ, ਵਾਲਮਾਰਟ ਵਰਗੇ ਕਿੰਨੇ ਵਾਰੀ ਫੇਲ ਹੋਏ ਸੀ। ਸੋ ਫੇਲ ਹੋ ਗਏ ਤੇ ਉਹਨੂੰ ਜਿਹੜੀ ਆ ਬੈਂਕਰਪਸੀ ਫਾਈਲ ਕਰਨੀ ਪਈ। ਤੇ ਉਸ ਤੋਂ ਬਾਅਦ ਕੀ ਹੋਇਆ ਵੀ ਇਹ ਜਿਹੜਾ 56 ਸਾਲਾਂ ਦਾ ਬਿਜ਼ਨਸਮੈਨ ਆ, ਉਸ ਨੂੰ ICE ਨੇ ਅਰੈਸਟ ਕਰ ਲਿਆ ਤੇ ਉਹ ਕਹਿੰਦਾ ਵੀ ਇਦਾਂ ਦੀ ਜਿਹੜੀ ਸਿਚੁਏਸ਼ਨ ਸੀ, ਉਹਨੂੰ ਜਿਹੜਾ ICE ਦੇ ਸੈਂਟਰ 'ਚ ਲੈ ਕੇ ਗਿਆ, ਟਾਇਲਟਸ ਦਾ ਪਾਣੀ ਨਹੀਂ ਚੱਲਦਾ ਹੈਗਾ। ਕਹਿੰਦਾ ਵੀ ਮੇਰਾ ਜਿਹੜਾ ਸਰਾਣਾ ਸੀ, ਉਹ ਮੇਰੇ ਜੁੱਤੀਆਂ ਹੀ ਸੀਗੀਆਂ, ਸ਼ੂਜ਼। ਕਹਿੰਦਾ, "I use my shoes as pillows." ਕੋਈ ਕੱਪ ਆਫ ਵਾਟਰ ਨਹੀਂ ਸੀ। ਤਿੰਨ ਡਿਫਰੈਂਟ ਡਿਫਰੈਂਟ ਡਿਟੈਂਸ਼ਨ ਫੈਸਿਲਿਟੀ 'ਚ ਉਹਨੂੰ ਲਿਜਾਇਆ ਗਿਆ, ਕ੍ਰੋਮੀ, ਐਫਡੀਸੀ, ਬੀਟੀਸੀ, ਤੇ ਕਹਿੰਦਾ ਸਾਰਿਆਂ ਦੀ ਸਿਚੁਏਸ਼ਨ ਇਦਾਂ ਦੀ ਸੀਗੀ, ਟਾਇਲਟ ਨਹੀਂ ਕੰਮ ਕਰਦੀਆਂ। ਈਵਨ ਕਹਿੰਦਾ ਇੱਥੋਂ ਤੱਕ ਸੀ ਵੀ ਜੇ ਅਸੀਂ ਕਿਹਾ ਵੀ ਜੇ ਟਾਇਲਟ ਫਲੱਸ਼ ਨਹੀਂ ਕਰਦੀ, ਉਹ ਕਹਿੰਦੇ ਵੀ ਜੇ ਪ੍ਰੋਬਲਮ ਕ੍ਰੀਏਟ ਕੀਤੀ ਤਾਂ ਤੁਹਾਡੇ ਲਈ ਸਹੀ ਨਹੀਂ ਹੋਊਗਾ। ਇਹ ਉਹ ਜਿਹੜੇ ਸਿਕਿਉਰਿਟੀ ਗਾਰਡਸ ਆ, ਉਹ ਉਹਨਾਂ ਨੂੰ ਕਹਿ ਰਹੇ ਸੀ। ਸੋ ਇਸ ਚੌਹਾਨ ਨੂੰ ਉਹਨਾਂ ਨੇ ਮਜ਼ਾਕ ਦੇ ਨਾਲ, ਜਿਹੜੇ ਉੱਥੇ ICE ਦੇ ਏਜੰਟ ਸੀ, ਉਹਦਾ ਨਾਂ ਹੀ ਵਿਗਾੜਤਾ, ਉਹਨੂੰ ਚੀਹੂਆ ਕਰਕੇ ਜਿਹੜਾ ਆ ਕਹਿ ਰਹੇ ਸੀਗੇ, ਜਦ ਕਿ ਫਰਜ਼ ਨਹੀਂ ਬਣਦਾ ਉਹਨਾਂ ਦਾ। ਇਹ ਇੰਗਲੈਂਡ ਦਾ ਸਿਟੀਜ਼ਨ ਆ, ਅਮਰੀਕਾ ਦੇ ਵਿੱਚ EB2 ਵੀਜ਼ੇ ਤੇ, EB2 investor ਵੀਜ਼ੇ ਦੇ ਉੱਤੇ ਜੀ ਹਾਂ, E2 ਵੀਜ਼ੇ ਦੇ ਉੱਤੇ।
E2 ਵੀਜ਼ੇ ਤੇ ਸੀ।
ਸੋ ਉਹ ਕਹਿੰਦਾ ਵੀ ਬਾਅਦ ਚ ਇੱਕ ਵਾਰੀ ਉਹ ਫੇਂਟ ਕਰ ਗਿਆ ਤੇ ਉਹਨੂੰ ਹਸਪਤਾਲ ਲੈ ਗਏ। ਨਾਲ ਦਿਆਂ ਨੇ ਕਾਲ ਕੀਤੀ ਉਹਦੇ ਮੁੰਡੇ ਨੂੰ, ਏਟਨ ਨੂੰ। ਇਹ ਜਿਹੜਾ ਉਹਦਾ ਮੁੰਡਾ ਆ, ਉਹ ਹਿਊਮਨ ਰਾਈਟਸ ਵਾਚ ਗਰੁੱਪ ਵਾਲਿਆਂ ਨੂੰ ਦੱਸ ਰਿਹਾ ਵੀ ਮੇਰੇ ਫਾਦਰ ਨਾਲ ਇਦਾਂ ਵਾਪਰੀ। ਤੇ ਕਹਿੰਦਾ ਜਦੋਂ ਹਸਪਤਾਲ ਕਾਲ ਕੀਤੀ, ਉਹ ਹਸਪਤਾਲ ਵਾਲੇ ਕਹਿੰਦੇ ਵੀ ਨਹੀਂ, ਸਾਡੇ ਕੋਲ ਤਾਂ ਇਹ ਬੰਦਾ ਹੀ ਹੈ ਨਹੀਂ ਕੋਈ ਵੀ। ਬਾਅਦ ਚ ਪਤਾ ਲੱਗਾ ਵੀ ICE ਵਾਲਿਆਂ ਨੇ ਹਸਪਤਾਲ ਵਾਲਿਆਂ ਨੂੰ ਕਿਹਾ ਸੀ ਵੀ ਤੁਸੀਂ ਕਿਸੇ ਨੂੰ ਨਹੀਂ ਦੱਸਣਾ ਵੀ ਇੱਥੇ ਜਿਹੜਾ ਬੰਦਾ ਆ, ਉਹ ਅਸੀਂ ਹਸਪੀਟਲ ਲੈ ਕੇ ਆਏ ਹੈਗੇ ਆ, ਉਹ ਸਾਡੀ ਅਰੈਸਟ ਦੇ ਵਿੱਚ ਹੈਗਾ। ਸੋ ਇਦਾਂ ਦੀਆਂ ਜਿਹੜੀਆਂ ਕਹਾਣੀਆਂ ਆ, ਉਹ ਹੁਣ ICE ਦੀਆਂ, ਬਾਰਡਰ ਪੈਟਰੋਲ ਏਜੰਟਸ ਦੀਆਂ, ਜਿਹੜੀਆਂ ਇਹ ਨਵੀਆਂ ਜੇਲ੍ਹਾਂ ਬਣਾਈਆਂ ਗਈਆਂ, ਉਹਨਾਂ ਦੇ ਵਿੱਚੋਂ ਆ ਰਹੀਆਂ।
ਹਿਊਮਨ ਰਾਈਟ ਵਾਚ ਦੀ ਰਿਪੋਰਟ ਜਿਹੜੀ ਆ, ਰੌਲਾ ਪਿਆ ਜਿੱਦਾਂ ਤੁਸੀਂ ਕਿਹਾ, ਉਹ ਇਟਲੀ ਵਾਲਿਆਂ ਦਾ ਵੀ ਬੈਕ ਹੋਮ ਰੌਲਾ ਪਿਆ ਤਾਂ ਪਤਾ ਲੱਗਾ, ਇਹ ਚੌਹਾਨ ਦਾ ਵੀ ਬੈਕ ਹੋਮ ਰੌਲਾ ਪਿਆ ਤਾਂ
ਉਹ ਕੈਨੇਡਾ ਦੀ ਇੱਕ ਜਿਹੜੀ ਸਿਟੀਜ਼ਨ ਬੀਬੀ ਸੀ, ਜਿਹੜੀ ਮਾਡਲ ਵੀ ਸੀ ਤੇ ਕੰਪਨੀ ਦੀ ਉਹ ਤਕੜੀ ਸੀਈਓ ਵੀ ਸੀ, ਕਾਫੀ ਮਹੀਨੇ ਪਹਿਲਾਂ ਜਿਹਨੂੰ ਅਰੈਸਟ ਕੀਤਾ ਗਿਆ ਸੀ, ਉਹ ਵੀ ਫਿਰ ਜਦੋਂ ਮੀਡੀਆ 'ਚ ਇੰਨਾ ਰੌਲਾ ਪਿਆ, ਫਿਰ ਉਹਨੂੰ ਛੱਡਿਆ ਗਿਆ ਸੀ।
ਇਹਦਾ ਨਾਮ ਹੀ ਉਹਨਾਂ ਨੇ ਗਲਤ ਲਿਖਿਆ ਸੀ ਡਾਟਾਬੇਸ ਦੇ ਵਿੱਚ, ਹਰਬੀਰ ਸਿੰਘ ਦੇ ਨਾਂ ਦੇ ਉੱਤੇ ਜਿਹੜਾ ਉਹ ਉਹਨੂੰ ਲਿਖ ਦਿੱਤਾ ਗਿਆ, ਪਤਾ ਨਾ ਲੱਗੇ ਕਿ ਇਸ ਤਰੀਕੇ ਦੇ ਨਾਲ ਜਿਹੜਾ ਉਹ ਕੰਮ ਕਰ ਰਿਹਾ। ਸੋ ਪੂਰੀ ਤਰ੍ਹਾਂ ਧੱਕਾ ਜਿਹੜਾ ਆ, ਉਹ ਕਈ ਲੋਕਾਂ ਨੂੰ ਜਿਹੜਾ ਆ ਉਹ ਸਾਹਮਣਾ ਕਰਨਾ ਪੈ ਰਿਹਾ ਆ। ICE ਵਾਲੇ ਇਦਾਂ ਲੱਗਦੇ ਕਈ ਵਾਰੀ ਵੀ ਹਲਕੇ ਹੋਏ ਹੀ ਜਿਹੜੇ ਉਹ ਫਿਰ ਰਹੇ ਨੇ। ਤੁਸੀਂ ਦੇਖੋ ਵੀ ਹਰਪਿੰਦਰ ਸਿੰਘ ਚੌਹਾਨ ਨੂੰ ਕਿੱਦਾਂ ਇੱਕ ਡੌਗ ਦੀ ਬਰੀਡ ਦੇ ਨਾਮ ਦੇ ਨਾਲ ਬੁਲਾਉਣਾ, ਇੱਥੋਂ ਕੀ ਪਤਾ ਲੱਗਦਾ ਵੀ ਉਹ ਤੁਹਾਨੂੰ ਇਨਸਾਨ ਨਹੀਂ ਜਿਹੜੇ ਉਹ ਸਮਝਦੇ, ਉਹਨਾਂ ਦੇ ਲਈ ਉਹ ਨੰਬਰ ਹੀ ਆ ਤੇ ਉਹ ਉਹਨਾਂ ਨੂੰ ਇਦਾਂ ਹੀ ਲੱਗ ਰਿਹਾ ਵੀ ਖੌਰੇ ਉਹ ਕਿਤੇ ਰਾਜੇ ਬਣ ਗਏ ਆ। ਪਰ ਸੱਤਾ ਬਦਲਦੀਆਂ ਨੇ, ਸਰਕਾਰਾਂ ਬਦਲਦੀਆਂ ਨੇ, ਇਹ ਸਾਰਾ ਕੁਝ ਜਿਹੜਾ ਉਹ ਬਦਲਦਾ ਹੀ ਜਿਹੜਾ ਉਹ ਰਹਿੰਦਾ ਆ। ਸੋ ਸੰਭਲ ਕੇ ਜਿਹੜਾ ਉਹ ਚੱਲਣਾ ਚਾਹੀਦਾ ਆ, ਆਪਣੇ ਆਪਾ ਨਹੀਂ ਖੋਣਾ ਚਾਹੀਦਾ ਜੇ ਤੁਹਾਡੇ ਕੋਲ ਪਾਵਰ ਜਿਹੜੀ ਉਹ ਆਈ ਆ। ਸੋ ਪਾਵਰ ਟ੍ਰਿਪ ਜਦੋਂ ਕਰਦੀ ਆ ਤਾਂ ਫਿਰ ਬਾਅਦ ਦੇ ਵਿੱਚ ਖਾਮਿਆਜ਼ੇ ਵੀ ਜਿਹੜੇ ਉਹ ਭੁਗਤਣੇ ਪੈਂਦੇ ਨੇ। ਹਰਜੋਤ ਸਿੰਘ ਜੀ, ਜਿੱਦਾਂ ਜਿੱਦਾਂ ਦੇ ਵਰਤਾਰੇ ਹੋ ਰਹੇ ਆ, ਇਹ ਇਵੈਂਚੁਅਲੀ ਅਮਰੀਕਾ ਨੂੰ ਮਹਿੰਗੇ ਪੈਣੇ ਆ ਬਹੁਤ, ਕਿਉਂਕਿ ਦੇਖੋ ਆਪਾਂ ਉਮੀਦ ਰੱਖਦੇ ਆ ਇੱਥੇ ਵੀ ਅਮਰੀਕਾ ਦੇ ਵਿੱਚ ਅਜੇ ਵੀ ਜਿਹੜਾ ਜੁਡੀਸ਼ੀਅਲ ਸਿਸਟਮ ਆ ਉਹ ਸਟਰੋਂਗ ਰਹੂਗਾ। ਅੱਜ ਨਹੀਂ ਤਾਂ ਕੱਲ ਇਹਨਾਂ ਨੂੰ ਮੌਕਾ ਜਿਹੜਾ ਉਹ ਇਸ ਸਾਰੀਆਂ ਚੀਜ਼ਾਂ ਦਾ, ਇਸ ਦੇ ਖਾਮਿਆਜ਼ੇ ਜਿਹੜੀ ਉਹ ਲੈਣ ਦਾ ਪਊਗਾ। ਪਰ ਇਨਸਾਨ ਨੂੰ ਇਨਸਾਨ ਨਾ ਸਮਝਣਾ ਇਹ ਬਹੁਤ ਹੀ ਇੱਕ ਮੰਦਭਾਗੀ ਨਿਰਾਸ਼ਾ ਵਾਲੀ ਜਿਹੜੀ ਇਹ ਗੱਲ ਆ। ਜਿੱਦਾਂ ਤੁਸੀਂ ਸ਼ੁਰੂਆਤ 'ਚ ਕਿਹਾ ਵੀ ਅਮਰੀਕਾ ਤੋਂ ਉਮੀਦ ਹੁੰਦੀ ਆ ਵੀ ਇਹ ਝੰਡਾ ਬਰਦਾਰ ਮੁਲਕ ਆ ਹਿਊਮਨ ਰਾਈਟਸ ਦਾ, ਜੀ ਉੱਥੇ ਇਹ ਸਾਰਾ ਕੁਝ ਹੋ ਰਿਹਾ ਤੇ ਬਾਕੀ ਮੁਲਕਾਂ ਨੂੰ ਤੁਸੀਂ ਕੀ ਜਿਹੜਾ ਉਹ ਆਖੋਗੇ?
ਸੋ ਬਹੁਤ ਸਾਰੇ ਜਿਹੜੇ ਲੋਕ ਆ ਨਾ, ਉਹ ਇਹ ਕਈ ਸੋਚਦੇ ਨਹੀਂ ਜੀ ਐਵੇਂ ਰੌਲਾ ਰੱਪਾ ਹੀ ਆ, ਥੋੜੇ ਦਿਨਾਂ ਚੁੱਪ ਹੋ ਜਾਣਾ, ਆਹ ਹੋ ਜਾਣਾ। ਅੱਜ ਇੱਕ ਨਵੀਂ ਜਿਹੜੀ ਰਿਪੋਰਟ ਆਈ ਆ, ਉਹਦੇ ਵਿੱਚ ਇਹ ਦੱਸਿਆ ਗਿਆ ਵੀ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਨੇ ਜਿਹੜੇ ਨੰਬਰ ਰਿਲੀਜ਼ ਕੀਤੇ ਆ, ਜਿਹੜੀ ਸੋ ਕਾਲਡ ਸੈਂਕਚੁਰੀ ਸਿਟੀ ਆ, ਹੁਣ ਬਹੁਤ ਸਾਰੇ ਜਿਹੜੇ ਸ਼ਹਿਰ ਆ ਸੈਂਕਚੁਰੀ ਸਿਟੀ, ਸੈਂਕਚੁਰੀ ਸਟੇਟਸ ਹੈਗੀਆਂ,
California 'ਚ ਖਾਸ ਕਰਕੇ।
ਨਿਊਯਾਰਕ ਦੇ ਵਿੱਚ 400% ਡਿਟੇਨਰਸ ਜਿਹੜੇ ਆ ਇਲੀਗਲ ਇਮੀਗ੍ਰੈਂਟਸ ਉਹ ਇਨਕਰੀਜ਼ ਹੋਏ ਆ 400%। ਇੱਥੋਂ ਤੁਸੀਂ ਅੰਦਾਜ਼ਾ ਲਾ ਲਓ ਜਾਂ ਕਿੰਨੀਆਂ ਅਰੈਸਟ ਹੋ ਰਹੀਆਂ।